ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਰਾਤ ਇੱਕ ਵੀਡੀਓ ਦੇਖੀ ਹੈ ਜਿਹਦੇ ਵਿੱਚ ਭੈਣ ਦਲੇਰ ਕੌਰ ਖਾਲਸਾ ਜੀ ਰੋ ਰੋ ਕੇ ਕਹਿ ਰਹੇ ਨੇ ਕਿ ਰੰਗਰੇਟੇ ਸਿੰਘਾਂ ਵੱਲੋਂ ਉਹਨਾਂ ਦੇ ਨਾਲ ਬਹੁਤ ਹੀ ਬਦਸਲੂਕੀ ਕੀਤੀ ਗਈ, ਉਹਨਾਂ ਦਾ ਗੱਡੀ ਘੇਰੀ ਗਈ। ਇਹ ਤੇ ਨਾ ਬਹੁਤ ਸਾਰੇ ਲੋਕਾਂ ਦੀਆਂ ਗੱਲਾਂ ਆ ਰਹੀਆਂ ਵੀ ਕਲਗੀ ਤੋੜੇ ਨੂੰ ਲੈ ਕੇ ਮਸਲਾ ਜਿਹੜਾ ਉਹ ਛਿੜਿਆ ਵਾ ਕਿ ਕਲਗੀ ਤੋੜਾ ਜਿਹੜਾ ਵਾ ਉਹ ਸੰਗਤ ਸਿੰਘ ਨੂੰ ਦਿੱਤਾ ਗਿਆ ਜਾਂ ਬਾਬੇ ਜੀਵਨ ਸਿੰਘ ਜੀ ਨੂੰ ਦਿੱਤਾ ਗਿਆ। ਇਸੇ ਤੇ ਹੀ ਜ਼ਿਆਦਾ ਰੌਲਾ ਜਿਹੜਾ ਵਾ ਉਹ ਪਾਇਆ ਜਾ ਰਿਹਾ ਹੈ। ਤੇ ਸਦੀਆਂ ਤੋਂ ਵੈਸੇ ਅਸੀਂ ਸੁਣਦੇ ਵੀ ਆਏ ਹਾਂ ਕਿ ਕਲਗੀ ਤੋੜਾ ਜਿਹੜਾ ਉਹ ਸੰਗਤ ਸਿੰਘ ਜੀ ਨੂੰ ਦਿੱਤਾ ਗਿਆ। ਤੇ ਬਹੁਤ ਸਾਰੇ ਪ੍ਰਚਾਰਕਾਂ ਨਾਲ ਮੇਰੀ ਗੱਲ ਵੀ ਹੋਈ ਤੇ ਕਿਸੇ ਕੋਲੋਂ ਪੂਰੀ ਤਰ੍ਹਾਂ ਮੈਂ ਸੰਤੁਸ਼ਟ ਨਹੀਂ ਹੋਇਆ। ਫਿਰ ਮੈਂ ਵੀ ਕੋਸ਼ਿਸ਼ ਕੀਤੀ ਵੀ ਕੁਝ ਨਾ ਕੁਝ ਆਪ ਵੀ ਲੱਭਿਆ ਜਾਵੇ ਕਿ ਵਾਕਈ ਕਲਗੀ ਤੋੜੇ ਤੇ ਵਿਵਾਦ ਜਿਹੜਾ ਉਹ ਛਿੜਿਆ ਹੋਇਆ ਤੇ ਕਿਉਂ ਛਿੜਿਆ ਹੋਇਆ ਵਾ। ਤੇ ਇਹਦੇ ਵਿੱਚ ਨਾ ਮੈਨੂੰ ਚਾਰ ਕੁ ਰੈਫਰੈਂਸ ਜਿਹੜੇ ਆ, ਚਾਰ ਪੰਜ ਰੈਫਰੈਂਸ ਜਿਹੜੇ ਆ ਮਿਲੇ ਆ। ਪਹਿਲਾਂ ਤਾਂ ਉਹਨਾਂ ਦੇ ਜਿਹੜੇ ਗੁਰੂ ਪਾਤਸ਼ਾਹ ਦੇ 52 ਕਵੀ ਹੋਏ ਨਾ ਜੀ, 52 ਕਵੀ, ਉਹਨਾਂ ਵਿੱਚੋਂ ਇੱਕ ਕਵੀ ਕੰਕਨ ਜੀ ਹੋਏ ਨੇ। ਉਹਨਾਂ ਦੀ ਜਿਹੜੀ ਜ਼ਿਆਦਾ ਮੰਨਿਆ ਜਾਂਦਾ ਇਸ ਕਰਕੇ ਕਿ ਉਹ ਮਹਾਰਾਜ ਦੇ 52 ਕਵੀਆਂ ਚੋਂ ਇੱਕ ਸਨ। ਉਹ ਲਿਖਦੇ ਆ, ਨਿਜ ਕਲਗੀ ਸਿਰ ਦਈ ਸਜਾਏ, ਦਈ ਪੁਸ਼ਾਕ ਆਪਣੀ ਪਹਿਨਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਬ ਗੜੀ ਗੁਰੂ ਗੋਬਿੰਦ ਜਾਏ। ਹੁਣ ਇਹਦੇ ਮੁਤਾਬਕ ਕਵੀ ਕੰਕਨ ਜਿਹੜੇ ਆ ਉਹ ਸਿੱਧ ਕਰ ਰਹੇ ਆ ਕਿ ਆਪਣੀ ਪੁਸ਼ਾਕ ਮਹਾਰਾਜ ਨੇ ਬਾਬੇ ਜੀਵਨ ਸਿੰਘ ਨੂੰ ਦੇ ਦਿੱਤੀ ਤੇ ਫਿਰ ਗੁਰੂ ਸਾਹਿਬ ਉੱਥੋਂ ਚੱਲਦੇ ਨੇ। ਦੂਸਰਾ ਰੈਫਰੈਂਸ ਮੈਂ ਇੱਕ ਹੋਰ ਦੇਣ ਜਾ ਰਿਹਾ। ਇੱਕ ਕਵੀ ਭਗਤ ਸਿੰਘ ਜੀ ਹੋਏ ਨੇ। ਕਵੀ ਭਗਤ ਸਿੰਘ ਜੀ, ਗੁਰੂ ਬਿਲਾਸ ਪਾਤਸ਼ਾਹੀ ਛੇਵੀਂ, ਪੰਨਾ ਨੰਬਰ 315, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਜੀਵਨ ਸਿੰਘ ਗੁਰੂ ਕਾ ਸਿੱਖ ਹੋਈ, ਜਤ ਮਨ ਭੇਦ ਨਾ ਜਾਣੋ ਕੋਈ, ਤਿਸ ਕੋ ਆਪਣੀ ਠੌਰ ਬਿਠਾਏ, ਦੇ ਗੁਰਿਆਈ ਮਾਥ ਟਿਕਾਏ। ਇਹਦਾ ਮਤਲਬ ਹੈ ਕੀ ਬਣਦਾ ਵਾ, ਦੇ ਗੁਰਿਆਈ ਮਾਥ ਟਿਕਾਏ, ਕਿ ਕਲਗੀਧਰ ਪਿਤਾ ਨੇ ਆਪਣੀ ਪੁਸ਼ਾਕ ਉਹਨਾਂ ਨੂੰ ਬਿਠਾ ਕੇ, ਉਹਨਾਂ ਨੂੰ ਪਹਿਨਾ ਕੇ ਤੇ ਗੁਰੂ ਬਣਾ ਦਿੱਤਾ ਤੇ ਦੂਜੇ ਸਿੰਘਾਂ ਨੂੰ ਇਹਨਾਂ ਨੂੰ ਫਤਿਹ ਬੁਲਾਉਣ ਵਾਸਤੇ, ਨਮਸਕਾਰ ਕਰਨ ਵਾਸਤੇ ਕਹਿ ਦਿੱਤਾ ਵੀ ਜਾਨੀ ਇਹ ਅੱਜ ਤੋਂ ਮੇਰਾ ਰੂਪ ਹੋ ਗਿਆ ਤੇ ਇਹ ਹੀ ਆਪਣਾ ਕਲਗੀ ਤੋੜਾ ਜਿਹੜਾ ਇਹਨਾਂ ਦੇ ਸਿਰ ਤੇ ਸਜਾਇਆ ਗਿਆ। ਇਹ ਹੈਗੀ ਆ ਕਵੀ ਭਗਤ ਸਿੰਘ ਜੀ ਤੇ ਗ੍ਰੰਥ ਹੈਗਾ ਜੀ ਗੁਰਬਿਲਾਸ ਪਾਤਸ਼ਾਹੀ ਛੇਵੀਂ, ਪੰਨਾ ਨੰਬਰ ਹੈਗਾ ਜੀ 315। ਨੋਟ ਕਰੀ ਜਾਇਓ ਜੇ ਜਿਹੜੇ ਜਿਹੜੇ ਵੀਰ ਇਹ ਜਾਣਕਾਰੀ ਲੈਣੀ ਚਾਹੁੰਦੇ ਆ। ਅਗਲੀ ਗੱਲ, ਕਵੀ ਗੁਰਬਖਸ਼ ਸਿੰਘ ਜੀ ਹੋਏ ਨੇ, ਇਹ ਵੀ ਸਮਕਾਲੀ ਹੋਏ ਨੇ ਮਹਾਰਾਜ ਦੇ ਸਮੇਂ ਦੇ ਕਵੀ ਗੁਰਬਖਸ਼ ਸਿੰਘ। ਇਹਨਾਂ ਨੇ ਲਿਖਿਆ ਵਾ, ਅੰਤ ਅਕੇਲਾ ਗੜੀ ਮੇਂ ਬੰਦੂਕੀ ਪ੍ਰਵੀਨ, ਜੀਵਨ ਸਿੰਘ ਰੰਗਰੇਟੜੋ ਜੂਝ ਗਇਓ ਸੰਗ ਦੀਨ।
ਵਜੀਦਾ ਅੰਤ ਪ੍ਰਸੰਨ ਭਇਓ, ਲਇਓ ਮਾਰਗ ਗੋਬਿੰਦ, ਦਿਲ ਧਰਾਇਓ ਸੀਸ ਕੈ, ਖੁਸ਼ੀ ਕਰਨ ਨਰਿੰਦ। ایہدا ਮਤਲਬ ਕੀ ਆ؟ ਅੰਤ ਅਕੇਲਾ ਰੰਗਰੇਟੜੋ ਜੀਵਨ ਸਿੰਘ। ایتھے وی اوہناں نے ਜ਼ਿਕਰ کیتا۔ ایہہ ہیگا جے کوی گربخش سنگھ، جیہڑا مہاراج دے سمکالی ہوئے نیں، ایہناں نے وی ایہہ ریفرنس دتا وا وی اخیر دے وچ گڑھی دے وچ کلا سنگھ بھائی رنگریٹا، بھائی جیتا جی رہ گئے، اس کر کے کلگی توڑا جیہڑا وا اوہناں دا دتا بندا وا۔ ٹھیک ہے، اس توں بعد آ جاؤ جی، ساڈے کوی، مہاکوش کوی جیہڑے نیں، رتن سنگھ بھنگو جی، اوہناں دا پنتھ پرکاش جیہڑا وا بہت پرچلت ہے۔ لگ بھگ تقریباً تقریباً سارے گرو گھراں دے وچ اوہناں دی کتھا جیہڑی آ ہوندی ہے۔ رتن سنگھ بھنگو جی لکھدے نیں، جیون سنگھ رنگریٹڑو بندوقی خوب کھوے، نیک برج سو مدھ بھئے، ایک نہیں چوتھائے۔ مطلب اوہ کہندے آ وی اک جگہ تے نہیں، ایک برج سو مدھ بھئے، وی اک جگہ تے نہیں، اوہ چونہہ چونہہ تھاواں توں فائر کر رہیا سی۔ ایہدا مطلب کی آ وی بابا جیون سنگھ اخیرلے شہید جیہڑے آ اوتھے ہوئے نیں اور اوہناں نے ہی ایہہ اخیر تے جا کے اپنا مورچہ جیہڑا سنبھالیا سی۔ تے اک جگہ توں فائر نہیں کردا، اک جگہ تے گولیاں چلا کے فیر بھج کے دوجی جگہ تے جاندا، فیر اوتھوں فائر کردا، فیر تیجی جگہ جاندا، فیر اوتھوں فائر کردا۔ ایہہ اوہناں دے کہن دا مطلب ہے کہ ایہہ رتن سنگھ بھنگو جی پنتھ پرکاش دے وچ ذکر کردے نیں وی اخیرلا بابا جیون سنگھ شہید جیہڑا وا اوہ چمکور گڑھی چ ہویا۔ اس توں بعد 1987 دے وچ اک دھرم پرچار کمیٹی ولوں متا پیش کیتا گیا شری اکال تخت صاحب دے وچ، جتھے ایہہ سارے ریفرنس نوں دتا گیا وی آہ ریفرنس نیں ساڈے کول، جے بھائی سنگت سنگھ جی the reference تہاڈے کول ہیگا تے اوہ سانوں دتا جاوے۔ تے اوتھے ثبوتاں دے آدھار تے شرومنی کمیٹی نے ایہہ گل منی کہ سنگت سنگھ جی نہیں بلکہ بابے جیون سنگھ جی نوں ہی ایہہ کلگی توڑا جیہڑا اوہ دتا گیا۔ ایہہ چار ریفرنس میں دتے نیں، اس توں ودھ وی بہت سارے ریفرنس ملدے نیں تہانوں۔ بھائی سنگت سنگھ جی دا تہانوں ہور کتے وی ذکر پورے اتہاس وچ نہیں ملدا۔ صرف کلگی توڑا دین واسطے مہاراج نے اوہنوں چننا سیگا۔ میں ایہہ وی نہیں کہہ رہیا وی جو میں کہہ رہیا اوہ سچ ہے، تے میں ایہہ وی نہیں کہہ رہیا وی جو تسیں کہندے اوہ جھوٹھ ہے۔ ایہہ ہو سکدا کتے نہ کتے جیہڑا وا اوہ لکھتاں دے وچ دقت آئی ہووے، مطلب گڑبڑ ہوئی ہووے، یا کہہ لئیے وی غلطیاں وی ہو سکدیاں نیں۔ دوجی گل کہ بابا جیتا جی دا پروار جیہڑا وا اوہ بھائی کلیان جی توں چلدا وا، گرو ارجن دیو پاتشاہ توں، تے لگاتار اوہناں دیاں پنج چھ پیڑھیاں جیہڑیاں مہاراج دے گھر دے نال جڑیاں ہوئیاں، اس کر کے قریبی وی سی۔ ساری ذمہ واری آنند پور صاحب جی دی بھائی جیون سنگھ کول آ۔ جے گتکے دے وچ گن لئیے، شستردھاری گن لئیے، تے بابے جیون سنگھ دا ثانی کوئی نہیں سیگا، ٹھیک ہے۔ اس توں بعد جے ہم عمر دی گل کریے تے ہم عمر وی 3 کو سال، 4 سال شاید بابا جیون سنگھ جی دسویں پاتشاہ توں وڈے سیگے۔ تے ਦੂਜੀ ਗੱਲ ਇਹ ਆ ਵੀ ਜੇ اوہ ਬਾਬਾ ਅਜੀਤ ਸਿੰਘ ਦੇ ਕਹਿੰਦੇ ਵੀ ਉਸਤਾਦ ਵੀ ਹੋਏ ਨੇ, ٹھیک ਹੈ। ਫਿਰ ਉਸ ਤੋਂ ਬਾਅਦ ਰੰਗਰੇਟਾ ਉਹਨਾਂ ਨੇ ਸਰਸਾ ਨਦੀ ਤੋਂ ਜਾ ਕੇ ਬਾਬਾ ਜੀਵਨ ਸਿੰਘ ਜੀ ਛੁਡਾ ਕੇ ਵੀ ਖੜਦੇ ਨੇ ਘੇਰੇ ਦੇ ਵਿੱਚੋਂ ਬਾਬਾ ਅਜੀਤ ਸਿੰਘ ਜੀ ਨੂੰ। ਇਹ ਸਾਰੀਆਂ ਵੱਡੀਆਂ ਕੁਰਬਾਨੀਆਂ। ਫਿਰ ਉਹ ਜਿਹੜਾ ਸੀਸ ਭੇਟਾ, ਮਹਾਰਾਜ ਜਿਹੜਾ ਸੀਸ ਲੈ ਕੇ ਆਉਂਦੇ ਨੇ, ਪੰਜਵੇਂ ਸਾਹਿਬਜ਼ਾਦੇ ਦਾ ਜਿਹੜਾ ਖਿਤਾਬ ਜਿਹੜਾ ਉਹ ਦਿੱਤਾ ਗਿਆ, اوہ وی ساریاں نوں پتہ ہے، ہے نا۔ تے ایہہ ਵੱਡੀਆਂ ਕੁਰਬਾਨੀਆਂ ਭਾਈ ਜੈਤਾ ਜੀ ਦੀਆਂ ਜਾਂ ਬਾਬੇ ਜੀਵਨ ਸਿੰਘ ਦੀਆਂ ਸੀ۔ ਤੇ ਹੋ ਸਕਦਾ ਹੈ ਇਹਨਾਂ ਕੁਰਬਾਨੀਆਂ ਨੂੰ ਵੇਖਦਿਆਂ ਹੋਇਆਂ ਹੀ ਮਹਾਰਾਜ ਨੇ ਥਾਪਿਆ ਹੋਵੇ ਵੀ ਇਹ ਹੀ ਬੰਦਾ ਉਹ ਆ ਜਿਹੜਾ ਅਖੀਰ ਦੇ ਵਿੱਚ ਇਹ ਮੁਗਲਾਂ ਦਾ ਟੱਕਰ ਲੈ ਸਕਦਾ ਹੈ, ਤੇ ਨਹੀਂ ਤੇ ਇਕੱਲਾ ਬੰਦਾ ਇੰਨੇ ਬੰਦਿਆਂ ਦੀ ਕਿਵੇਂ ਟੱਕਰ ਲੈ ਸਕਦਾ ਸੀ? ਤੇ ਭਾਈ ਜੀਵਨ ਸਿੰਘ ਜੀ ਯੁੱਧ ਨੀਤੀ ਵਿੱਚ ਵੀ ਪੂਰੇ ਕਾਇਮ ਸੀ, ਸਿਆਣਪ ਦੇ ਵਿੱਚ ਵੀ ਪੂਰੇ ਕਾਇਮ ਸੀ ਤੇ ਬਹਾਦਰ ਯੋਧੇ ਵੀ ਸੀ ਤੇ ਗੁਰੂ ਸਾਹਿਬ ਦੇ ਹਮ ਉਮਰ ਵੀ ਕਹਿ ਸਕਦੇ, 3-4 ਸਾਲ ਦਾ ਫਰਕ ਕੋਈ ਬਹੁਤਾ ਵੱਡਾ ਨਹੀਂ ਹੁੰਦਾ, ਜ਼ਿਆਦਾ ਨਹੀਂ ਹੁੰਦਾ। ਇਸ ਕਰਕੇ ਇਹ ਜਿਹੜੇ ਮੈਂ ਸਬੂਤ ਪੇਸ਼ ਕੀਤੇ ਆ, ਇਹ ਸਬੂਤ ਜਿਹੜੇ ਆ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਇਸ ਤੋਂ ਬਾਅਦ ਜੇ ਕੋਈ ਬਾਬੇ ਸੰਗਤ ਸਿੰਘ ਜੀ ਦੇ ਸਬੂਤ ਤੁਹਾਡੇ ਕੋਲ ਹੈਗੇ ਨੇ, ਠੀਕ ਆ, ਅਸੀਂ ਗੂਗਲ ਤੇ ਸਰਚ ਕਰਦੇ ਹਾਂ, ਪਰ ਗੂਗਲ ਵੀ ਬਣਾਉਣ ਵਾਲੇ ਤਾਂ ਸਾਡੇ ਬੰਦੇ ਹੀ ਆ ਨਾ ਜੀ। ਗੂਗਲ ਬਣਾਉਣ ਵਾਲਾ ਵੀ ਤਾਂ ਇਨਸਾਨ ਹੀ ਹੈ ਨਾ, ਉਹਨੇ ਤੁਹਾਡੇ ਲੋਕਾਂ ਤੋਂ, ਸਾਡੇ ਲੋਕਾਂ ਤੋਂ ਪੁੱਛ ਗਿੱਛ ਕੇ ਹੀ ਸਾਰੀ ਗੱਲ ਕੀਤੀ ਹੋਊਗੀ ਨਾ। ਜੇ ਪੁਰਾਤਨ ਗ੍ਰੰਥਾਂ ਦੀ ਮੈਂ ਗੱਲ ਕਰ ਰਿਹਾ ਤੇ ਪੁਰਾਤਨ ਗ੍ਰੰਥਾਂ ਦੇ ਵਿੱਚ ਇਹ ਰੈਫਰੈਂਸ ਜਿਹੜੇ ਆ ਸਾਨੂੰ ਮਿਲਦੇ ਆ। ਜੇਕਰ ਤੁਹਾਡੇ ਕੋਲ ਵਾਕਈ ਬਾਬੇ ਸੰਗਤ ਸਿੰਘ ਜੀ ਦੇ ਪ੍ਰੂਫ ਹੈਗੇ ਨੇ ਕਿ ਬਾਬੇ ਸੰਗਤ ਸਿੰਘ ਜੀ ਨੂੰ ਇਹ ਕਲਗੀ ਤੋੜਾ ਬਖਸ਼ਿਆ ਗਿਆ, ਤੇ ਤੁਸੀਂ ਉਹ ਪੇਸ਼ ਕਰ ਦਿਓ ਤੇ ਆਪੇ ਸਾਰਾ ਵਿਵਾਦ ਜਿਹੜਾ ਖਤਮ ਹੋ ਜਾਊਗਾ। ਤੇ ਮੈਂ ਨਾਲ ਇਹ ਵੀ ਗੱਲ ਆਪਣੀ ਕਰ ਰਿਹਾ ਵੀ ਉਹ ਇਹ ਨਹੀਂ ਕਹਿ ਰਿਹਾ ਕਿ ਮੈਂ ਜੋ ਕਹਿ ਤਾ ਉਹੀ ਸੱਚ ਹੈ ਜਾਂ ਤੁਸੀਂ ਜੋ ਕਹਿ ਰਹੇ ਹੋ ਉਹ ਸੱਚ ਹੈ। ਮੈਂ ਕਹਿ ਰਿਹਾ ਵਿਵਾਦ ਹੋ ਸਕਦਾ ਹੈ, ਕਿਤੇ ਗਲਤੀਆਂ ਹੋ ਸਕਦੀਆਂ, ਪੰਥ ਇਹਦਾ ਫੈਸਲਾ ਕਰੇ, ਕਿਤੇ ਸਫਾ ਵਿਛਾ ਕੇ ਬੈਠਿਆ ਜਾਵੇ, ਦੋਵਾਂ ਧਿਰਾਂ ਨੂੰ ਬੁਲਾ ਲਿਆ ਜਾਵੇ, ਉਹਦੇ ਵਿੱਚ ਪ੍ਰਚਾਰਕ ਵੀ ਇਨਵੋਲਵ ਕੀਤੇ ਜਾਣ, ਉਹਦੇ ਵਿੱਚ ਰਮਦਾਸੀਏ ਸਿੰਘ ਵੀ ਬੁਲਾਏ ਜਾਣ, ਉਹਦੇ ਵਿੱਚ ਰੰਗਰੇਟੇ ਸਿੰਘ ਵੀ ਬੁਲਾਏ ਜਾਣ, ਤੇ ਹਾਂ, ਜਿਨ੍ਹਾਂ ਕੋਲ ਪ੍ਰੂਫ ਹੈਗੇ ਆ, ਉਹਨਾਂ ਨੂੰ ਬੁਲਾਇਆ ਜਾਵੇ। ਬੁਲਾ ਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਇਹ ਵਿਵਾਦ ਜਿਹੜਾ ਹਮੇਸ਼ਾ ਲਈ ਖਤਮ ਕੀਤਾ ਜਾਣਾ ਚਾਹੀਦਾ ਹੈ ਕਿ ਕਲਗੀ ਤੋੜਾ ਬਾਬੇ ਜੈਤਾ ਜੀ ਨੂੰ ਦਿੱਤਾ ਗਿਆ ਜਾਂ ਬਾਬੇ ਸੰਗਤ ਸਿੰਘ ਜੀ ਨੂੰ ਦਿੱਤਾ ਗਿਆ। ਭੁੱਲਾਂ ਚੁੱਕਾਂ ਦੀ ਮਾਫੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।